ਲਗਾਤਾਰ ਪੰਜਾਬ ਅੰਦਰ ਚੱਲ ਰਹੀ ਢਿੱਲੀ ਕਾਨੂੰਨੀ ਵਿਵਸਥਾ ਨੂੰ ਲੈ ਕੇ ਅਤੇ ਪੰਜਾਬ ਵਿੱਚ ਨਿੱਤ ਦਿਨ ਹੋ ਰਹੀਆਂ ਲੁੱਟਾਂ ਖੋਹਾਂ ਤੇ ਸ਼ਰੇਆਮ ਮੰਗੀਆਂ ਜਾ ਰਹੀਆਂ ਫਿਰੌਤੀਆਂ ਦੇ ਰੋਸ ਵਜੋਂ ਕਾਂਗਰਸ ਪਾਰਟੀ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦੇ ਹੋਏ ਐਸਐਸਪੀ ਦਫ਼ਤਰ ਗੁਰਦਾਸਪੁਰ ਦੇ ਬਾਹਰ ਧਰਨਾ ਲਗਾਇਆ ਗਿਆ। ਇਸ ਦੌਰਾਨ ਕਾਂਗਰਸੀ ਆਗੂਆਂ ਵੱਲੋਂ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਏ ਯੂਥ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਬਲਜੀਤ ਸਿੰਘ ਪਾਹੜਾ ਅਤੇ ਕਾਂਗਰਸ ਵਪਾਰ ਮੰਡਲ ਦੇ ਪ੍ਰਧਾਨ ਦਰਸ਼ਨ ਮਹਾਜਨ ਨੇ ਕਿਹਾ ਕਿ ਲਗਾਤਾਰ ਪੰਜਾਬ ਵਿੱਚ ਕਾਨੂੰਨ ਵਿਵਸਥਾ ਵਿਗੜਦੀ ਜਾ ਰਹੀ ਹੈ ਤੇ ਨਿੱਤ ਦਿਨ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਹੋ ਰਹੀਆਂ ਤੇ ਸ਼ਰੇਆਮ ਡਕੈਤੀਆਂ ਵੀ ਕੀਤੀਆਂ ਜਾ ਰਹੀਆਂ ਨੇ ਤੇ ਫਿਰੌਤੀਆਂ ਵੀ ਮੰਗੀਆਂ ਜਾ ਰਹੀਆਂ ਹਨ। ਹੁਣ ਤਾਂ ਸਮਾਂ ਹੋ ਗਿਆ ਕਿ ਮਹਿਲਾਵਾਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੀਆਂ ਤੇ ਘਰਾਂ ਤੋਂ ਬਾਹਰ ਨਿਕਲਦੇ ਵੀ ਡਰ ਰਹੀਆਂ ਹਨ। ਉਹਨਾਂ ਇਸ ਮਾਮਲੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਉੱਪਰ ਤੰਜ ਕੱਸਦਿਆਂ ਕਿਹਾ ਹੈ ਕਿ ਮੁੱਖ ਮੰਤਰੀ ਪੰਜਾਬ ਵਪਾਰੀਆਂ ਨੂੰ ਪੰਜਾਬ ਵਿੱਚ ਇਨਵੈਸਟਮੈਂਟ ਕਰਨ ਨੂੰ ਕਹਿ ਰਹੇ ਹਨ, ਪਰ ਜਿਵੇਂ ਪੰਜਾਬ ਅੰਦਰ ਲੁੱਟ ਖੋਹ ਡਕੈਤੀਆਂ ਹੋ ਰਹੀਆਂ ਹਨ ਤੇ ਸ਼ਰੇਆਮ ਫਿਰੌਤੀਆਂ ਹੋ ਰਹੀਆਂ ਹਨ ਤੇ ਕਿਹੜਾ ਵਪਾਰੀ ਪੰਜਾਬ ਵਿੱਚ ਇਨਵੈਸਟਮੈਂਟ ਕਰੇਗਾ।
ਸਾਡਾ ਪੰਜਾਬ ਕਾਂਗਰਸ ਵੱਲੋਂ ਅੱਜ ਜੋ ਪ੍ਰੋਗਰਾਮ ਸੀ ਸਾਡੇ ਪੂਰੇ ਪੰਜਾਬ ਦੇ ਵਿੱਚ ਲਾਅ ਐਂਡ ਸਥਿਤੀ ਨੂੰ ਅ, ਲੈ ਕੇ ਧਰਨੇ ਦੇਣ ਦਾ, ਉਹਦੇ ਵਿੱਚ ਉਹਦੇ ਵਿੱਚ ਆਪਾਂ ਗੁਰਦਾਸਪੁਰ ਦੇ ਵਿੱਚ ਵੀ ਜਿਹੜਾ ਅੱਜ ਆਪਾਂ ਅ, ਕਾਨੂੰਨ ਵਿਵਸਥਾ ਦੀ ਸਥਿਤੀ ਨੂੰ ਲੈ ਕੇ ਧਰਨਾ ਦੇ ਰਹੇ ਹਾਂ, ਕਿਉਂਕਿ ਪੰਜਾਬ ਦੇ ਹਾਲਾਤ ਦਿਨ ਬ ਦਿਨ ਬਦ ਤੋਂ ਬਦਤਰ ਹੋ ਜਾ ਰਹੇ ਨੇ। ਕਾਨੂੰਨ ਵਿਵਸਥਾ ਦੀ ਨਾਂ ਦੀ ਕੋਈ ਪੰਜਾਬ 'ਚ ਚੀਜ਼ ਨਹੀਂ ਰਹਿ ਗਈ। ਅੱਜ ਪੰਜਾਬ ਸਾਡਾ ਯੂਥ ਖਾਲੀ ਹੋ ਗਿਆ ਔਰ ਜੋ ਸਾਡੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਹੈ ਜਾਂ ਕਾਰੋਬਾਰ ਦਾ ਦੌਰ, ਜਾਂ ਅੱਜ ਜਿਹੜਾ ਲੋਕਾਂ ਨੂੰ ਜਿਹੜੀ ਥ੍ਰੈਟ ਕੀਤੇ ਜਾ ਰਹੇ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਅੱਜ ਪੰਜਾਬ ਦੇ ਲੋਕ ਸਹਿਮ ਦੇ ਮਾਹੌਲ 'ਚ ਜੀ ਰਹੇ ਨੇ। ਔਰ ਮੈਂ ਇਹ ਗੱਲ ਤੁਹਾਨੂੰ ਦੱਸ ਦੇਣਾ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜੀ ਸਾਡੇ ਪੰਜਾਬ ਸਰਕਾਰ ਦੇ ਸਾਡੇ ਮੁੱਖ ਮੰਤਰੀ ਪੰਜਾਬ ਮੁੱਖ ਭਗਵੰਤ ਮਾਨ ਜੀ ਨੇ, ਔਰ ਇਹ ਮੈਂ ਇਹਨਾਂ ਦੀਆਂ ਬੜੀਆਂ ਮੈਂ ਇਹਨਾਂ ਦੀ ਵੀਡੀਓ ਦੇਖਦਾ ਹੁੰਦਾ ਸੀ ਬੜੇ ਸ਼ੌਂਕ ਨਾਲ ਵੀ ਇਹ ਕਿਤੇ ਚੰਗਾ ਕੰਮ ਕਰਨਗੇ। ਇਹਨਾਂ ਦੀ ਮੈਂ ਉਹ ਵੀਡੀਓ ਵੇਖਦਾ ਰਿਹਾ ਵੀ ਇਹ ਸ਼ਾਇਦ ਚੁਟਕਲਿਆਂ ਦੇ ਵਿੱਚੋਂ ਜਾਂ ਕਮੇਡੀਅਨ ਚੋਂ ਨਿਕਲ ਕੇ ਤੇ ਇਹਨਾਂ ਨੂੰ ਪ੍ਰੈਕਟਿਸ ਹੋ ਚੁੱਕੀ ਹੈ ਵੀ ਚੰਗਾ ਕੰਮ ਕਰ ਲੈਣਗੇ। ਪਰ ਇਹਨਾਂ ਦੇ ਮੈਂ ਬਿਆਨ ਵੇਖ ਕੇ ਵੀ ਜਦੋਂ ਇਹ ਕਹਿੰਦਾ ਸੀ ਯਾਰ ਜੇ ਇਹਨਾਂ ਨੂੰ ਇੰਨਾ ਹੀ ਡਰ ਵੈ, ਭੈ ਵੈ, ਤੇ ਫਿਰ ਇਹ ਡੇਅਰੀਆਂ ਖੋਲ੍ਹ ਲੈਣ। ਪਰ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਮਾਨ ਸਾਹਿਬ, ਅੱਜ ਪੰਦਰਾਂ ਅਗਸਤ ਨੂੰ ਤੁਸੀਂ ਜਿਹੜੀ ਸਟੇਜ ਬਣਾਈ ਸੀ ਕਿ ਤਾਂ ਹੁਣ ਤੁਸੀਂ ਡੇਅਰੀ ਖੋਲ੍ਹ ਲਓ, ਫਿਰ ਤੁਹਾਨੂੰ ਬਹੁਤਾ ਖਤਰਾ ਆ ਗਿਆ ਸੀ। ਆਮ ਜਨਤਾ ਜਿਹੜੀ ਸ਼ਰੇਆਮ ਤੁਹਾਡਾ ਪੰਦਰਾਂ ਅਗਸਤ ਵੇਖ ਰਹੀ ਸੀ ਤੇ ਤੁਹਾਨੂੰ ਕਾਹਦਾ ਖਤਰਾ ਆ ਗਿਆ? ਅੱਜ ਪੰਜਾਬ ਦੇ ਵਿੱਚ ਆਮ ਨਾਗਰਿਕ ਮਹਿਫੂਜ਼ ਨਹੀਂ ਹੈ। ਸਾਡਾ ਵਪਾਰੀ ਭਰਾ ਜਿੰਨਾ ਮੈਂ ਜਿਹੜੇ ਅਫੋਰਡ ਕਰ ਸਕਦੇ, ਸਾਰਾ ਪੰਜਾਬ ਚੋਂ ਇਨਵੈਸਟਮੈਂਟ ਬਾਹਰ ਜਾ ਰਹੀ ਹੈ। ਸਾਡਾ ਪੰਜਾਬ ਯੂਥ ਤੋਂ ਖੋਖਲਾ ਹੋ ਰਿਹਾ, ਬਿਜ਼ਨਸ ਤੋਂ ਖੋਖਲਾ ਹੋ ਰਿਹਾ। ਔਰ ਮੈਂ ਇਹ ਨਾ ਲੋਕਾਂ ਨੂੰ ਕਹਿੰਦਾ ਕਿ ਤੁਸੀਂ ਰਾਜਨੀਤੀ ਕਿੱਥੇ ਕਰੋਗੇ ਜੇ ਆਮ ਲੋਕ ਹੀ ਨਹੀਂ ਰਹਿਣਗੇ? ਅੱਜ ਘਰਾਂ ਦੇ ਬਾਹਰ ਕੋਈ ਜਨਾਨੀ, ਕੋਈ ਬੱਚਾ ਨਹੀਂ ਖਲੋ ਸਕਦਾ। ਕਿਡਨੈਪਿੰਗ, ਚਾਰ ਚਾਰ ਸਾਲ ਦੇ ਬੱਚੇ ਤੁਹਾਡੇ ਸਾਹਮਣੇ ਆ, ਚਾਰ ਸਾਲ ਗੋਪਾਲ ਮੰਦਰ ਲਾਗੋਂ ਚਾਰ ਸਾਲ ਦਾ ਬੱਚਾ ਕਿਡਨੈਪ ਹੋ ਰਿਹਾ, ਪਠਾਨਕੋਟ ਤੋਂ ਹੋ ਰਿਹਾ ਵਾ। ਕੋਈ ਇੱਕ ਅਪਰਾਧ ਹੋਵੇ ਪੰਜਾਬ 'ਤੇ ਗੱਲ ਕਰੀਏ, ਲੁੱਟਾਂ ਖੋਹਾਂ, ਸਨੈਚਿੰਗ, ਨਸ਼ਾ, ਆਪਣਾ ਮਾਫੀਆ, ਹਰ ਤਰ੍ਹਾਂ ਦਾ ਇੱਥੇ ਮਤਲਬ ਪੰਜਾਬ 'ਚ ਬੋਲਬਾਲਾ ਹੋ ਗਿਆ ਵਾ। ਸਾਡਾ ਪੰਜਾਬ ਜਿਹੜਾ ਰੰਗਲਾ ਪੰਜਾਬ ਨਹੀਂ, ਅੱਜ ਗੰਦਲਾ ਪੰਜਾਬ ਹੋ ਚੁੱਕਾ ਵਾ। ਮੈਂ ਭਗਵੰਤ ਸਿੰਘ ਮਾਨ ਜੀ ਨੂੰ, ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਦਾ ਕਿ ਇਸ ਪੰਜਾਬ ਨੂੰ ਬਚਾਉਣ ਵਾਸਤੇ ਤੁਸੀਂ ਬਹੁਤ ਵੱਡੀਆਂ ਵੱਡੀਆਂ ਸਹੁੰਆਂ ਖਾਧੀਆਂ ਸੀ। ਅੱਜ ਮੌਕਾ ਵਾ ਪੰਜਾਬ ਨੂੰ ਬਚਾਉਣ ਦਾ, ਪੰਜਾਬੀਅਤ ਨੂੰ ਬਚਾਉਣ ਦਾ, ਪੰਜਾਬ ਦੇ ਲੋਕਾਂ ਨੂੰ ਬਚਾਉਣ ਦਾ। ਅੱਜ ਸਮਾਂ ਵਾ ਤੁਹਾਨੂੰ ਕੰਮ ਕਰਨ ਦਾ, ਅੱਜ ਨਸ਼ੇ 'ਚੋਂ ਦਲਦਲ 'ਚੋਂ ਲੋਕਾਂ ਨੂੰ ਬਾਹਰ ਕੱਢਣ ਦਾ, ਅੱਜ ਗੈਂਗਸਟਰ ਦੇ ਲੋਕਾਂ 'ਚੋਂ ਲੋਕ ਬਾਹਰ ਕੱਢਣ ਦਾ, ਅੱਜ ਲੋਕਾਂ ਨੂੰ ਸੁਰੱਖਿਆ ਦੇਣ ਦਾ। ਅੱਜ ਪੰਜਾਬ ਦੇ ਵਿੱਚ ਇਹੋ ਜਿਹੇ ਹਾਲਾਤ ਬਣ ਚੁੱਕੇ ਨੇ। ਮੈਂ ਤੁਹਾਨੂੰ ਦੱਸ ਦਿਆਂ ਕਿ ਬਟਾਲੇ ਦੇ ਵਿੱਚ ਸਰਾਫਾਂ ਦੇ ਦਿਨ ਦਿਹਾੜੇ ਗੋਲੀਆਂ ਮਾਰ ਕੇ ਲੁੱਟਿਆ ਜਾ ਰਿਹਾ, ਧਾਰੀ ਵੱਲੋਂ ਲੁੱਟ ਕੇ ਲੈ ਗਏ, ਤਰਨ ਤਾਰਨ ਤੋਂ ਲੁੱਟ ਕੇ ਲੈ ਗਏ, ਅੰਮ੍ਰਿਤਸਰੋਂ ਲੁੱਟ ਕੇ ਲੈ ਗਏ। ਕੋਈ ਦੁਕਾਨਦਾਰ, ਕੋਈ ਚੰਗਾ ਵਪਾਰੀ ਇਸ ਵੇਲੇ ਇੰਨਾ ਕੁ ਸਹਿਮਿਆ ਪਿਆ ਵਾ ਪੰਜਾਬ ਦੇ ਬਿਜ਼ਨਸ ਕਰਦਾ। ਤੁਸੀਂ ਇੱਕ ਵੀਡੀਓ ਦੇਖੀ ਸੀ ਜਿਹਨੇ ਆਪਣੇ ਟਾਈਲਾਂ ਤੋੜਤੀਆਂ ਸੀ, ਉਹਨੇ ਗਾਲਾਂ ਖਾਧੀਆਂ ਕਿ ਮੈਂ ਪੰਜਾਬ ਛੱਡ ਕੇ ਜਾ ਰਿਹਾ ਮੈਂ। ਇਹ ਹਾਲਾਤ ਨੇ ਸਾਡੇ ਪੰਜਾਬ ਦੇ। ਅੱਜ ਆਮ ਬੰਦਾ ਕੀ ਕਰੂਗਾ ਜਿਸ ਬੰਦੇ ਦੀ ਸੁਰੱਖਿਆ ਛੱਡ ਕੇ? ਮੈਂ ਕਹਿੰਦਾ ਚਲੋ ਚੰਗੇ ਬੰਦੇ ਤੇ ਚਲੋ ਦੋ ਬੰਦੇ ਨਾਲ ਲੈ ਕੇ ਵੀ ਚੱਲ। ਅੱਜ ਸਾਡੇ ਪੰਜਾਬ ਦੇ ਲੋਕ, ਸਾਡੀਆਂ ਮਾਵਾਂ ਭੈਣਾਂ ਘਰ ਤੋਂ ਬਾਹਰ ਨਹੀਂ ਨਿਕਲ ਸਕਦੀਆਂ। ਇਹ ਹਾਲਾਤ ਸਾਡੇ ਬਣੇ ਨੇ। ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ ਕਿ ਤੁਰੰਤ ਇਹਦੇ ਤੇ ਐਕਸ਼ਨ ਲੈ ਕੇ ਪੰਜਾਬ ਦੀ ਸਥਿਤੀ ਨੂੰ ਬਹਾਲ ਕੀਤਾ ਜਾਵੇ, ਤਾਂ ਜੋ ਆਮ ਪੰਜਾਬੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ ਤੇ ਆਪਣੇ ਆਪਣੇ ਕਾਰੋਬਾਰ, ਆਪਣੇ ਆਪਣੇ ਘਰਾਂ ਦੇ ਵਿੱਚ, ਆਪਣੇ ਪੰਜਾਬ ਦੇ ਆਪਣੇ ਆਪ ਨੂੰ ਸੇਫ ਮਹਿਸੂਸ ਕਰ ਸਕਣ। ਇਹੀ ਮੈਂ ਮੰਗ ਕਰਦਾ।
ਦੇਖੋ ਜੀ, ਜੋ ਪੰਜਾਬ ਦੀ ਅੱਜ ਕਾਨੂੰਨ ਵਿਵਸਥਾ ਢਹਿ ਢੇਰੀ ਹੋ ਚੁੱਕੀ ਹੈ, ਜਿਸ ਦੇ ਰੋਸ ਵਜੋਂ ਅੱਜ ਪੂਰੇ ਸੂਬੇ ਭਰ ਦੇ ਵਿੱਚ ਜਿਹੜਾ ਸਾਡੀ ਸਮੂਹ ਕਾਂਗਰਸ ਦੇ ਬਲਾਕ ਪ੍ਰਧਾਨ ਦੀ ਅਗਵਾਈ ਹੇਠ ਜਿਹੜਾ ਅਸੀਂ ਅੱਜ ਰੋਸ ਜ਼ਾਹਿਰ ਕਰ ਰਹੇ ਹਾਂ। ਸੋ ਜੇ ਅੱਜ ਤੁਸੀਂ ਗੱਲ ਕੀਤੀ ਹੈ ਕਿ ਇੱਕ ਪਾਸੇ ਸੀਐਮ ਸਾਹਿਬ ਕਹਿ ਰਹੇ ਨੇ ਪੰਜਾਬ ਇਨਵੈਸਟਮੈਂਟ ਦੀ ਗੱਲ ਕਰ ਰਹੇ ਨੇ, ਸੋ ਗੱਲ ਤੇ ਜ਼ਰੂਰ ਕਰ ਰਹੇ ਨੇ, ਪਰ ਇੱਥੇ ਲੋਕ ਜਿਹੜੇ ਅੱਜ ਸੁਰੱਖਿਅਤ ਨਹੀਂ। ਲੋਕ ਇੱਕ ਸਮਾਂ ਸੀ ਲੋਕ you UP ਦੀ ਦਿੰਦੇ ਸੀ ਐਗਜ਼ਾਮਪਲ, ਅੱਜ ਲੋਕ ਯੂਪੀ ਵਿੱਚ ਜਾਣਾ ਪਸੰਦ ਕਰ ਰਹੇ ਨੇ, ਬਲਕਿ ਪੰਜਾਬ ਦੇ ਵਿੱਚ ਹੋਰ ਸੂਬਿਆਂ ਦੇ ਵਿੱਚ ਇਨਵੈਸਟਮੈਂਟ ਕਰਨਾ ਪਸੰਦ ਕਰ ਰਹੇ, ਕਿਉਂਕਿ ਅੱਜ ਜਿਹੜੀ ਹੈ ਅੱਜ ਪੰਜਾਬ ਦੀ ਜਿਹੜੀ ਹੈ ਕਾਨੂੰਨ ਵਿਵਸਥਾ ਇੰਨੀ ਢਹਿ ਢੇਰੀ ਹੋ ਗਈ ਹੈ ਕਿ ਲੋਕ ਜਿਹੜੇ ਆ ਉਹ ਦਿਨੇ ਵੀ ਸੁਰੱਖਿਅਤ ਨਹੀਂ। ਤੁਸੀਂ ਦੇਖ ਸਕਦੇ ਹੋ ਦਿਨ ਦਿਹਾੜੇ ਰੋਜ਼ ਗੋਲੀਆਂ ਚੱਲਦੀਆਂ। ਮੈਂ ਪਿਛਲੀ ਔਸਤ ਔਸਤ ਦੀ ਗੱਲ ਕਰਾਂ, ਜੇ ਔਸਤ ਕੱਢੀਏ ਤੇ ਦੋ ਦੋ ਜਿਹੜੇ ਕਤਲ ਆ ਉਹ ਰੋਜ਼ਾਨਾ ਦੇ ਜਿਹੜੇ ਹੈਗੇ ਨੇ। ਸੋ ਜੇਲ੍ਹਾਂ ਦੇ ਵਿੱਚ ਇੰਟਰਵਿਊਆਂ ਹੋ ਰਹੀਆਂ, ਲਾਰੈਂਸ ਬਿਸ਼ਨੋਈ ਜੇਲ੍ਹ ਦੇ ਵਿੱਚ ਬਹਿ ਕੇ ਇੰਟਰਵਿਊ ਕਰ ਰਿਹਾ। ਨੌਜਵਾਨ ਜਿਹੜੀ ਪੀੜ੍ਹੀ ਆ ਉਹ ਬਾਹਰ ਨੂੰ ਜਾ ਰਹੀ ਆ, ਉਹ ਕਿਸ ਕਰਕੇ ਜਾ ਰਹੀ ਆ? ਕਿਉਂਕਿ ਅੱਜ ਜਿਹੜਾ ਵੀ ਕਾਰੋਬਾਰੀ ਜਿਹੜਾ ਸਾਡਾ ਭਰਾ ਵਾ, ਉਹ ਜਦੋਂ ਇੱਥੇ ਕੁਛ ਕੰਮ ਕਰਨ ਦੀ ਗੱਲ ਕਰਦਾ, ਉਹਨੂੰ ਉਸ ਵੇਲੇ ਥ੍ਰੈਟ ਕਾਲਾਂ ਆਉਂਦੀਆਂ ਕਿ ਇੰਨੇ ਪੈਸੇ ਦੇ ਦੇ, ਨਹੀਂ ਤਾਂ ਤੁਹਾਨੂੰ ਜਾਨੋਂ ਮਾਰ ਦਿਆਂਗੇ। ਸੋ ਅੱਜ ਜਿਹੜੀ ਆ ਕਾਨੂੰਨ ਵਿਵਸਥਾ ਜਿਹੜੀ ਆ ਉਹ ਬਿਲਕੁਲ ਢਹਿ ਢੇਰੀ ਹੋ ਗਈ ਹੈ। ਸੋ ਇਹਨਾਂ ਦੇ ਆਪਣੇ ਝਾੜੂ ਦੇ ਆਗੂ ਨਹੀਂ ਸੁਰੱਖਿਅਤ ਆ। ਪਿੱਛੇ ਕੁਝ ਦਿਨ ਪਹਿਲਾਂ ਤੁਸੀਂ ਸਾਰੇ ਤੁਹਾਡੇ ਮਾਧਿਅਮ ਰਾਹੀਂ ਪਤਾ ਲੱਗਿਆ ਕਿ ਉੱਥੇ ਇੱਕ ਕਿਸਾਨ ਵਿੰਗ ਦੇ ਆਗੂ ਸੀ ਤਰਲੋਚਨ ਸਿੰਘ, ਉਹਨਾਂ ਦੇ ਗੋਲੀ ਗੋਲੀ ਮਾਰ ਦਿੱਤੀ ਜਾਂਦੀ ਹੈ। ਸੋ ਅੱਜ ਜਿਹੜੇ ਲੋਕ ਨੇ ਉਹ ਬਹੁਤ ਹੀ ਆਪਣੇ ਤੰਗ ਪਰੇਸ਼ਾਨ ਨੇ। ਲੋਕ ਜਿਹੜੇ ਆ ਜਦੋਂ ਦੁਕਾਨਦਾਰ ਲੇਟ ਹੋ ਜਾਂਦੇ ਨੇ ਘਰਾਂ ਦੇ ਵਿੱਚ, ਉਹਨਾਂ ਦੇ ਮਾਂ ਪਿਓ ਮਾਪੇ ਫੋਨ ਕਰਦੇ ਨੇ, ਬੇਟਾ ਆ ਜਾ, ਦੁਕਾਨ ਬੰਦ ਕਰ ਦੇ, ਜੋ ਕਮਾਇਆ ਠੀਕ ਆ, ਪੰਜ ਛੇ ਵਜੇ ਦੁਕਾਨ ਬੰਦ ਕਰ ਦੇ। ਸੋ ਅੱਜ ਸਹਿਮ ਦੇ ਮਾਹੌਲ ਦੇ ਵਿੱਚ ਨੇ ਸਾਰਾ ਸਾਰੇ ਲੋਕ। ਛੇ ਦੇ ਕਾਰਨ ਜਦੋਂ ਇੱਕ ਲੋਕਾਂ ਨੂੰ ਜਿਹੜਾ ਵਾ ਗੈਂਗਸਟਰਵਾਦ ਜਿੰਨਾ ਚਿਰ ਖਤਮ ਨਹੀਂ ਕਰਨਗੇ, ਬੱਚੇ ਜਿਹੜੇ ਆ ਉਹ ਨਸ਼ੇ ਵੱਲ ਵੀ ਜਾ ਰਹੇ ਨੇ। ਉਹਦਾ ਕਾਰਨ ਇਹ ਆ ਅਨਇੰਪਲੋਇਮੈਂਟ। ਜੇ ਉਹਨਾਂ ਨੂੰ ਰੁਜ਼ਗਾਰ ਦਿੱਤੇ ਜਾਣ ਤੇ ਉਹ ਨਸ਼ੇ ਵੱਲ ਨਹੀਂ ਜਾਣਗੇ। ਸੋ ਇਸ ਕਰਕੇ ਜਿੰਨਾ ਚਿਰ ਅ, ਸਰ- ਪੰਜਾਬ ਸਰਕਾਰ ਸਖਤ ਸਖਤ ਕਦਮ ਨਹੀਂ ਚੁੱਕਦੀ, ਓਨਾ ਚਿਰ ਇਹਨੂੰ ਜਿਹੜਾ ਖਤਮ ਨਹੀਂ ਕੀਤਾ ਜਾ ਸਕਦਾ। ਸ਼ਨ ਕਾਰਵਾਈ ਕਰਦਾ ਤੇ ਸਾਨੂੰ ਰੋਸ ਵਜੋਂ ਕਿਉਂ ਇੱਥੇ ਆਉਣਾ ਪੈਂਦਾ? ਤੁਸੀਂ ਦੇਖ ਸਕਦੇ ਹੋ ਕਿ ਅ, ਆਪਣੇ ਕਲਾ ਕੇਂਦਰ ਦੇ ਸਾਹਮਣੇ ਦੁਕਾਨ ਪਿੱਛੇ ਜੇ ਜਿਹੜੀ ਆ ਲੁੱਟ ਲਈ ਗਈ ਸੀ, ਉਹ ਮੇਰਾ ਖਿਆਲ ਆ ਉਹ ਥਾਣੇ ਦੇ ਮੇਰਾ ਖਿਆਲ ਇਹ ਅੱਧੇ ਮਿੰਟ ਦਾ ਰਸਤਾ। ਸੋ ਮੇਰਾ ਖਿਆਲ ਹੈ ਕਿ ਗੈਂਗਸਟਰ, ਚੋਰ, ਚੋਰੀਆਂ, ਜਿੰਨੇ ਚੋਰ ਨੇ, ਕਿਸੇ ਨੂੰ ਪੁਲਿਸ ਦਾ ਡਰ ਨਹੀਂ ਰਿਹਾ। ਸੋ ਮੈਂ ਮੰਗ ਕਰਦਾ ਵਾਂ ਸੀਐਮ ਸਾਹਿਬ ਕੋ ਕਿ ਜਿਹੜੇ ਅ, ਪੁਲਿਸ ਅਫਸਰ ਆ ਉਹ ਵੀ ਆਪਣੀ ਤਨਦੇਹੀ ਨਾਲ ਡਿਊਟੀ ਨਿਭਾਉਣ, ਨਾ ਕਿ ਇ- ਇੱਥੋਂ ਦੇ ਜਿਹੜੇ ਲੀਡਰ ਲੂਡਰ ਆ ਉਹਨਾਂ ਦੇ ਆ ਪਿੱਛੇ ਲੱਗ ਕੇ। ਜੇ ਕੋਈ ਅ, ਚੋਰ ਚੋਰੀ ਕਰਦਾ, ਉਹਦੀ ਵੀ ਫੋਨ ਜਿਹੜਾ ਉਹ ਜਿੱਥੇ ਝਾੜੂ ਵਾਲੇ ਕਰ ਦਿੰਦੇ ਨੇ। ਸੋ ਪੁਲਿਸ ਵੀ ਕਿਤੇ ਨਾ ਕਿਤੇ ਜਿਹੜੇ ਆ ਉਹਨਾਂ ਦੇ ਹੱਥ ਜਿਹੜੇ ਨੇ ਉਹ ਬੱਝੇ ਹੋਏ ਨੇ ਵੀ ਅਸੀਂ ਕਾਰਵਾਈ ਕੀ ਕਰੀਏ। ਸੋ ਦਿਨ ਦਿਹਾੜੇ ਜਿੰਨੀਆਂ ਚੋਰੀਆਂ ਹੋਈਆਂ, ਦੱਸੋ ਜੇ ਇੱਕ ਵੀ ਟਰੇਸ ਹੋਈ ਆ ਤੇ ਤੁਹਾਡੇ ਮਾਧਿਅਮ ਨਾਲ ਤੁਸੀਂ ਚੈਨਲਾਂ 'ਚ ਛਾ- ਅ, ਪ੍ਰਕਾਸ਼ਿਤ ਕਰਦੇ ਰਹੇ ਹੋ, ਦੱਸੋ ਕਿੰਨੇ ਫੜੇ ਅੱਜ ਤੱਕ ਚੋਰ ਇਹਨਾਂ ਨੇ? ਸਾਡੇ ਪਿਛਲੇ ਪੰਜ ਸਾਲ ਦਾ ਰਿਕਾਰਡ ਕੱਢ ਕੱਢ ਲਓ ਤੇ ਇਹਨਾਂ ਦਾ ਢਾਈ ਸਾਲ ਦਾ ਕੱਢ ਲਓ, ਕਿੰਨੀਆਂ ਐਫ ਆਈ ਆਰਾਂ ਹੋਈਆਂ ਨੇ ਚੋਰੀ ਦੀਆਂ। ਨਹੀਂ, ਬੜਾ ਕਲੀਅਰਲੀ ਸੀਐਮ ਸਾਹਿਬ ਨੂੰ ਅ, ਦੇ ਨਾਮ ਤੇ ਮੰਗ ਪੱਤਰ ਦੇ ਰਹੇ ਆ ਕਿ ਜਿਹੜੀ ਕਾਨੂੰਨ ਵਿਵਸਥਾ ਜਿਹੜੀ ਆ ਦਿਨ ਬ ਦਿਨ ਜਿਹੜੀ ਆ ਉਹ ਤੁਹਾਡੀ ਢਹਿ ਢੇਰੀ ਹੋ ਰਹੀ ਹੈ ਤੇ ਜਿਹੜੇ ਲੋਕ ਨੇ, ਕੁਝ ਲੋਕ ਜਿਹੜੇ ਨੌਜਵਾਨ ਨੇ, ਉਹ ਬਾਹਰ ਜਾਣਾ ਪਸੰਦ ਕਰ ਰਹੇ ਨੇ, ਇੱਥੇ ਕੋਈ ਕਾਰੋਬਾਰ ਨਹੀਂ ਕਰ ਰਿਹਾ ਕੋਈ। ਅ, ਦੂਸਰੀਆਂ ਸਟੇਟਾਂ 'ਚ ਲੋਕ ਜਿਹੜੇ ਉਹ ਪੈਸਾ ਇਨਵੈਸਟ ਕਰਨਾ ਚਾਹੁੰਦੇ ਨੇ। ਜਿੰਨਾ ਚਿਰ ਲੋਕਾਂ ਨੂੰ ਜਿਹੜੀ ਆ ਅਸੀਂ ਸਿਕਿਉਰਿਟੀ ਨਹੀਂ ਆਪਣੇ ਉਹਨਾਂ ਨੂੰ ਸਿਕਿਉਰਿਟੀ ਨਹੀਂ ਪ੍ਰਦਾਨ ਕਰਦੇ, ਉਹ ਕਿਸ ਤਰ੍ਹਾਂ ਇੱਥੇ ਅ, ਸਾਡੇ ਰਾਜ ਦੇ ਵਿੱਚ ਕੰਮ ਕਰ ਸਕਦੇ ਨੇ? ਇਸ ਲਈ ਜਿਹੜਾ ਅਸੀਂ ਮੰਗ ਪੱਤਰ ਦੇਣ ਆਏ।